ਜਦੋਂ ਇਹ ਸ਼ਰਾਬ ਪੀ ਰਿਹਾ ਸੀ ਤੇ ਜਿਹੜਾ ਮ੍ਰਿਤਕ ਹੈਗਾ ਹਮੇਸ਼ਾ, ਇਹ ਉੱਥੋਂ ਲੰਘਿਆ ਜਾ ਰਿਹਾ ਸੀ ਤੇ ਇਹਦੇ ਹੱਥ 'ਚ ਫੋਨ ਸੀਗਾ। ਇਹਨਾਂ ਨੇ ਤੋਂ ਸ਼ਰਾਬੀ ਹਾਲਤ 'ਚ ਫੋਨ ਦੀ ਮੰਗ ਕੀਤੀ ਕਿ ਸਾਨੂੰ ਇਹ ਫੋਨ ਦੇ ਦਿਓ, ਮੈਂ ਕਿਸੇ ਨੂੰ ਫੋਨ ਕਰਨਾ ਸੀ। ਇਹਨੇ ਫੋਨ ਦੇਣ ਤੋਂ ਮਨਾ ਕੀਤਾ, ਇਹਨਾਂ ਦਾ ਆਪਸੀ ਤਕਰਾਰ ਹੋ ਗਿਆ। ਤਕਰਾਰ ਤੇ ਇਹਨਾਂ ਨੇ ਹਮੇਸ਼ੇ ਦੀ ਕੁੱਟਮਾਰ ਕਰਨੀ ਸ਼ੁਰੂ ਕਰਤੀ, ਨੇੜੇ ਤੋਂ ਡੰਡੇ ਪੱਟ ਕੇ, ਔਰ ਉਸ ਦੌਰਾਨ ਇਹਨਾਂ ਦੇ ਜ਼ਿਆਦਾ ਸ਼ਰਾਬੀ ਹਾਲਤ 'ਚ ਉਹਨੂੰ ਕੁੱਟ ਦਿੱਤਾ, ਜਿਹਦੇ ਨਾਲ ਉਹਦੀ ਮੌਤ ਹੋ ਗਈ। ਤੇ ਫਿਰ ਇਹਨਾਂ ਨੇ ਉਹਨੂੰ ਘੜੀਸ ਕੇ ਸੜਕ ਤੇ ਲੈ ਕੇ ਗਏ। ਜਦੋਂ ਘੜੀਸ ਰਹੇ ਸੀਗੇ, ਉਸ ਦੌਰਾਨ ਉਹਦੇ ਸਾਰੇ ਕੱਪੜੇ ਜਿਹੜੇ ਸਰੀਰ ਤੋਂ ਉਤਰ ਗਏ ਔਰ ਇਹਨਾਂ ਨੇ ਉਹਨੂੰ ਕਤਲ ਨੂੰ ਜਿਹੜਾ ਐਕਸੀਡੈਂਟ ਬਣਾਉਣ ਦੀ ਨੀਅਤ ਦੇ ਨਾਲ ਸੜਕ ਤੇ ਸੁੱਟ ਦਿੱਤਾ ਔਰ ਮੌਕੇ ਤੋਂ ਜਿਹੜਾ ਮੋਬਾਈਲ ਲੈ ਗਏ ਸੀ ਉਹਦਾ ਔਰ ਉਹਦੇ ਕੱਪੜੇ ਲੈ ਗਏ ਸੀ, ਚੱਪਲ ਲੈ ਗਏ ਸੀ, ਉਹ ਸਾਰੇ ਬਰਾਮਦ ਹੋ ਗਏ। ਜਿਹੜੇ ਡੰਡੇ ਜਿਨ੍ਹਾਂ ਨਾਲ ਕਤਲ ਕੀਤਾ ਸੀ ਖੂਨ ਆਲੂਦ, ਉਹ ਵੀ ਬਰਾਮਦ ਹੋ ਗਏ। ਸੋ ਇਹਨਾਂ ਦੀ ਉੱਥੇ ਹੋਈ ਹੋਈ ਤਕਰਾਰ ਸਿਰਫ ਫੋਨ ਮੰਗਣ ਤੋਂ ਉਹੀ ਇਸ ਕਤਲ ਦਾ ਕਾਰਨ ਬਣਿਆ। ਐਸਐਸਪੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਡਾਕਟਰ ਮਹਿਤਾਬ ਸਿੰਘ ਜੀ ਆਈਪੀਐਸ, ਉਹਨਾਂ ਦੀ ਜੇਰੇ ਨਿਗਰਾਨੀ ਔਰ ਨਿਰਦੇਸ਼ਾਂ ਤੇ ਜਿਹੜੀ ਅ, ਮਲਪੁਰ ਪਿੰਡ ਦੇ ਵਿੱਚ ਪਿਛਲੇ ਦਿਨੀ ਚਾਰ ਛੇ ਪੱਚੀ ਨੂੰ ਕਤਲ ਹੋ ਗਿਆ ਸੀ ਔਰ ਇਹ ਅੰਨਾ ਕਤਲ ਸੀ, ਜਿਹਦੇ ਵਿੱਚ ਇੱਕ ਵਿਅਕਤੀ ਜਿਹੜਾ ਹੈਗਾ ਸੀ ਸੜਕ ਤੇ ਜਿਹਦੀ ਲਾਸ਼ ਸੁੱਟੀ ਹੋਈ ਸੀ ਔਰ ਦੇਖਣ ਤੋਂ ਐਕਸੀਡੈਂਟ ਲੱਗਦਾ ਸੀ, ਪਰ ਬੜਾ ਮਿਨਿਊਟਲੀ ਦੇਖਣ ਤੋਂ ਬਾਅਦ ਸਾਨੂੰ ਲੱਗਿਆ ਕਿ ਇਹ ਕਤਲ ਕਰਕੇ ਸਿਰਫ ਜਿਹੜੀ ਲਾਸ਼ ਹੈਗੀ ਉਹਨੂੰ ਕਤਲ ਨੂੰ ਐਕਸੀਡੈਂਟ 'ਚ ਕਨਵਰਟ ਕਰਨ ਲਈ ਕੀਤਾ ਗਿਆ। ਸੋ ਉਹਦੇ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ। ਮੁਕੱਦਮਾ ਉਸੇ ਦਿਨ ਅ, ਸਤਵੰਜਾ ਨੰਬਰ ਪੰਜ ਛੇ ਪੱਚੀ ਨੂੰ ਪਿੰਡ ਦੇ ਸਰਪੰਚ ਦੇ ਬਿਆਨਾਂ ਤੇ, ਔਰ ਇਹਦੇ ਵਿੱਚ ਜਿਹੜਾ ਮ੍ਰਿਤਕ ਸੀਗਾ ਉਹਦੀ ਵੀ ਸ਼ਨਾਖਤ ਨਹੀਂ ਸੀਗੀ ਔਰ ਬਾਅਦ ਵਿੱਚ ਉਹਦੀ ਸ਼ਨਾਖਤ ਹੋਈ ਸੀ, ਜਿਹਦਾ ਨਾਂ ਹਰਮੇਸ਼ ਮੇਸ਼ਾ ਵਾਸੀ ਮਲਪੁਰ ਪਾਇਆ ਗਿਆ ਸੀ। ਸੋ ਇਸ ਸੰਬੰਧ ਵਿੱਚ ਤਫਤੀਸ਼ ਲਈ ਐਸਐਸਪੀ ਸਾਹਿਬ ਵੱਲੋਂ ਸਿੱਟ ਬਣਾਈ ਗਈ ਸੀ, ਜਿਹਦੇ ਵਿੱਚ ਐਸਪੀ ਡੀ ਸਾਹਿਬ ਸਰਦਾਰ ਸਰਬਜੀਤ ਸਿੰਘ ਬਾਹੀਆ, ਡੀਐਸਪੀ nawanshahar ਔਰ ਐਸਐਚਓ ਔੜ, ਇਸ ਤੋਂ ਇਲਾਵਾ ਸੀਆਈਏ ਨੂੰ ਐਸੋਸੀਏਟ ਕੀਤਾ ਗਿਆ ਸੀ। ਸੋ ਇਸ ਕਤਲ ਦੀ ਗੁੱਥੀ ਨੂੰ ਮੁੱਖ ਅਫਸਰ ਥਾਣਾ ਔੜ ਔਰ ਸੀਆਈਏ ਇੰਚਾਰਜ ਇਹਨਾਂ ਦੀ ਟੀਮ ਵੱਲੋਂ ਜਿਹੜੇ ਦੋਸ਼ੀ ਹੈਗੇ ਆ ਉਹ ਗ੍ਰਿਫਤਾਰ ਕਰ ਲਏ ਗਏ ਦੋਨੋਂ, ਔਰ ਦੋਸ਼ੀ ਗ੍ਰਿਫਤਾਰ ਕਰਨ ਤੋਂ ਬਾਅਦ ਉਹਨਾਂ ਤੋਂ ਵਾਰਦਾਤ 'ਚ ਵਰਤੇ ਗਏ ਡੰਡੇ ਔਰ ਮੌਕੇ ਤੋਂ ਲੈ ਗਏ ਹੋਏ ਮੋਬਾਈਲ, ਦੋਸ਼ ਮ੍ਰਿਤਕ ਦੇ ਜਿਹੜੇ ਕੱਪੜੇ ਸੀਗੇ, ਇਹ ਸਾਰਾ ਕੁਝ ਬਰਾਮਦ ਕਰ ਲਿਆ ਗਿਆ ਤੇ ਇਸ ਕਤ- ਅੰਨੇ ਕਤਲ ਦੀ ਗੁੱਥੀ ਨੂੰ ਜਿਹੜਾ ਮਲਪੁਰ ਦੇ ਵਿੱਚ ਚਾਰ ਛੇ ਪੱਚੀ ਨੂੰ ਹੋਇਆ ਸੀ, ਉਹਨੂੰ ਇਸ ਢੰਗ ਨਾਲ ਸੁਲਝਾ ਲਿਆ ਗਿਆ।
ਮਾਰਨ ਦਾ ਕਾਰਨ ਕੀ ਹੈ ਸਰ?
ਸਰ, ਮੁੱਦਾ ਕੀ ਸੀ ਇਹਨੂੰ ਮਾਰਨ ਦਾ ਮੁੱਦਾ ਕੀ ਸੀ?
ਇਹ ਦੋਨੋਂ ਜਿਹੜੇ ਵਿਅਕਤੀ ਸੀ ਜਿਨ੍ਹਾਂ ਨੇ ਅਹ, ਇਹਦੀ ਅਹ, ਅਹ, ਮਾਰਿਆ, ਕਤਲ ਕੀਤਾ, ਇੱਕ ਦਾ ਨਾਮ ਮਨਦੀਪ ਸਿੰਘ ਉਰਫ ਦੀਪਾ ਹੈ, ਜਿਹਦਾ ਪਿੰਡ ਮਲਪੁਰ ਹੈ, ਤੇ ਉਹਦੇ ਨਾਲ ਉਹਦਾ ਸਾਥੀ ਸੁਖਵਿੰਦਰ ਸਿੰਘ ਉਰਫ ਚੌਕੀ ਸੀਗਾ, ਜਿਹਦਾ ਜਿਹੜਾ ਪਿੰਡ ਹੈਗਾ ਹੁਸੈਨਪੁਰ ਹੈ। ਇਹ ਦੋਨੋਂ ਆਪਸ ਵਿੱਚ ਦੋਸਤ ਸੀਗੇ। ਇਹ ਲਾਗੇ ਭੱਠੇ ਤੇ ਬੈਠ ਕੇ ਸ਼ਰਾਬ ਪੀ ਰਹੇ ਸੀ।
ਗ੍ਰਿਫਤਾਰੀ ਕਿੱਥੋਂ ਹੋਈ?
ਇਹ ਉੱਥੋਂ ਮਲਪੁਰ ਦੇ ਲਾਗੇ ਤੋਂ ਮੁਖਬਰੀ ਦੀ ਇਤਲਾਹ ਤੋਂ ਇਹ ਜਿਹੜੇ ਹੈਗੇ ਦੋਨਾਂ ਨੇ, ਇਹਨਾਂ ਨੇ ਇੰਚਾਰਜਾਂ ਨੇ ਕਤਲ ਅਹ, ਗ੍ਰਿਫਤਾਰ ਕੀਤੇ ਦੋਸ਼ੀ।
ਰਿਮਾਂਡ ਲਿਆ ਗਿਆ ਸਰ?
ਇਹਨਾਂ ਦਾ ਦੋ ਦਿਨ ਦਾ ਰਿਮਾਂਡ ਲਿਆ ਗਿਆ। ਦੋ ਦਿਨ ਦੇ ਰਿਮਾਂਡ ਦੌਰਾਨ ਇਹ ਸਾਰੀਆਂ ਬਰਾਮਦਗੀਆਂ ਕੀਤੀਆਂ ਗਈਆਂ। ਸੋ ਇਸ ਤਰ੍ਹਾਂ ਇਹ ਕਤਲ ਦੀ ਜਿਹੜੀ ਸਾਡੀ ਗੁੱਥੀ ਸੁਲਝੀ ਹੈ।
ਸਰ, ਇਹ ਜਿਹੜੇ ਦੋਸ਼ੀ ਫੜੇ ਆ, ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਕੇ ਜਾਂ ਪਹਿਲਾਂ ਹੀ ਆ ਜੀ?
ਹਾਂ, ਮਨਦੀਪ ਤੇ ਪਹਿਲਾਂ ਜਿਹੜਾ ਐਨਡੀਪੀਐਸ ਐਕਟ ਦਾ ਮੁਕੱਦਮਾ ਹੈ ਚੌਵੀ ਦਾ ਇੱਕ ਸੌ ਪੰਜ ਨੰਬਰ, ਔਰ ਜਿਹੜਾ ਸੁਖਵਿੰਦਰ ਹੈਗਾ ਇਹ ਤੇ ਵੀ ਖੋਹ ਦਾ ਮੁਕੱਦਮਾ ਪਹਿਲਾਂ ਹੀ ਥਾਣਾ ਸਿਟੀ nawanshahar ਚ ਦਰਜ ਹੈਗਾ। ਇਹ ਅਮ, ਪੰਦਰਾਂ ਦਾ ਮੁਕੱਦਮਾ ਇਹਨਾਂ ਦੇ ਖਿਲਾਫ ਦਰਜ।
ਇਹ ਦੋਨੋਂ ਕਿੱਥੇ ਦੇ ਵਸਨੀਕ ਹੈ ਸਰ?
ਹਾਂਜੀ, ਮਨਦੀਪ ਸਿੰਘ ਦੀਪਾ ਤਾਂ ਹੈਗਾ।
ਇਹ ਦੋਨੋਂ ਵਸਨੀਕ ਕਿੱਥੇ ਦੇ ਨਵੇਂ ਸਰ ਜ਼ਿਲ੍ਹੇ ਦੇ?